ਇੱਕੀ ਜਨਵਰੀ ਦੀ ਦੇਰ ਰਾਤ ਸ਼ਾਮ ਨੂੰ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸੁਲਤਾਨਵਿੰਡ ਦੇ ਇੱਕ ਏਰੀਏ ਦੇ ਵਿੱਚ ਰਕੇਸ਼ ਕੁਮਾਰ ਜੀ, ਜਿਹੜੇ ਕਿ ਸੁਨਿਆਰੇ ਦਾ ਉਹਨਾਂ ਦਾ ਕੰਮ ਸੀਗਾ, ਢਲਾਈ ਦਾ, ਸੋਨੇ ਨੂੰ ਢਲਾਈ ਦੇ ਕੰਮ ਸੀਗਾ, ਉੱਥੇ ਉਹਨਾਂ ਦੇ ਕੋਈ ਚਾਰ ਵਿਅਕਤੀ, ਅਣਪਛਾਤੇ ਵਿਅਕਤੀ ਜਿਹੜੇ ਉਹਨਾਂ ਦੀ ਦੁਕਾਨ ਤੇ ਆਏ ਤੇ ਉੱਥੋਂ ਜਿਹੜਾ ਢਲਾਈ ਵਾਲਾ ਸੋਨਾ ਉਹਨਾਂ ਕੋਲ ਪਿਆ ਸੀ, ਉਹ ਉੱਥੋਂ ਚੱਕ ਕੇ ਲੈ ਕੇ ਫਰਾਰ ਹੋ ਗਏ। ਇਮੀਡੀਏਟਲੀ ਪੁਲਿਸ ਨੇ ਜਿਹੜਾ ਇਮੀਡੀਏਟਲੀ ਉੱਤੇ ਐਕਸ਼ਨ ਲਿਆ। ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ, ਸਾਡੇ ਏਡੀਸੀਪੀ ਜਸਰੂਪ ਕੌਰ, ਏਸੀਪੀ ਜਿਹੜੇ ਸਾਡੇ ਅ, ਅਨੁਭਵ ਜੈਨ ਜੀ, ਨਾਲ ਉਹਨਾਂ ਦੇ ਐਸਐਚਓ ਬਲਜਿੰਦਰ, ਇਹਨਾਂ ਦੀ ਟੀਮ ਨੂੰ ਹਰਕਤ ਦੇ ਵਿੱਚ ਲਿਆਂਦਾ ਗਿਆ। ਉਹਨਾਂ ਨੂੰ ਵੱਖ-ਵੱਖ ਟੀਮਾਂ ਜਿਹੜੀਆਂ ਵੱਖ-ਵੱਖ ਉਹਨਾਂ ਦੇ ਜਿਸ ਹਿਸਾਬ ਨਾਲ ਹਿਊਮਨ ਇੰਟੈਲੀਜੈਂਸ ਅਤੇ ਸਾਨੂੰ ਜਿਹੜੇ ਟੈਕਨੀਕਲ ਸਰਵੇਲੈਂਸ ਦੇ ਦੁਆਰਾ ਜੋ ਜੋ ਸਾਡੇ ਪੁਲਿਸ ਦੇ ਅੱਗੇ ਲੀਡਸ ਆਈਆਂ, ਉਸ ਹਿਸਾਬ ਨਾਲ ਪੁਲਿਸ ਅੱਗੇ ਕਾਰਵਾਈ ਉਹਨਾਂ ਨੇ ਇਮੀਡੀਏਟਲੀ ਕੀਤੀ। ਇਹ ਇੱਕ ਤਰ੍ਹਾਂ ਬਿਲਕੁਲ ਬਲਾਈਂਡ ਕੇਸ ਸੀ, ਕਿਉਂਕਿ ਵਿਅਕਤੀਆਂ ਦੀ ਕੋਈ ਬਿਲਕੁਲ ਨਹੀਂ ਪਤਾ ਸੀ ਵੀ ਕਿਹੜੇ ਵਿਅਕਤੀ ਆਏ ਨੇ। ਲੇਕਿਨ ਪੁਲਿਸ ਦੁਆਰਾ ਬਹੁਤ ਜ਼ਿਆਦਾ ਅ, ਮਿਹਨਤ ਕਰਦੇ ਹੋਏ ਜਿਹੜੇ ਤਿੰਨ ਦਿਨਾਂ ਦੇ ਅੰਦਰ ਹੀ ਉਹਨਾਂ ਦੇ ਵਿੱਚੋਂ ਜਿਹੜੇ ਅ, ਤਿੰਨ ਵਿਅਕਤੀ ਜਿਹੜੇ ਨੇ ਉਹ ਫੜ ਲਏ ਗਏ ਨੇ। ਟੋਟਲ ਇਹਨਾਂ ਦੇ ਵਿੱਚ ਜੋ ਹੁਣ ਤੱਕ ਤਫਤੀਸ਼ 'ਚ ਗੱਲ ਸਾਹਮਣੇ ਆਈ ਹੈ ਕਿ ਛੇ ਵਿਅਕਤੀ ਨੇ, ਜਿਨ੍ਹਾਂ ਵਿੱਚੋਂ ਅ, ਦੋ ਵਿਅਕਤੀ ਜਿਹੜੇ ਇੱਕ ਜ- ਅ, ਭੁਪਿੰਦਰ ਸਿੰਘ, ਜਸ਼ਨਪ੍ਰੀਤ ਸਿੰਘ ਤੇ ਹਰਪ੍ਰੀਤ ਕੌਰ, ਇਹ ਤਿੰਨ ਜਣੇ ਜਿਹੜੇ ਫੜ ਲਏ ਗਏ ਹਨ। ਜਿਹੜਾ ਜਸ਼ਨਪ੍ਰੀਤ ਹੈ ਇਹ ਤੇ ਇਹਦੇ ਨਾਲ ਤਿੰਨ ਹੋਰ ਸਾਥੀ ਜਿਹੜੇ ਉਸ ਦਿਨ ਮੌਕੇ ਤੇ ਜਿਹੜੇ ਅੰਦਰ ਗਏ ਸੀ ਦੁਕਾਨ ਤੇ, ਜਿਨ੍ਹਾਂ ਨੇ ਉਹ ਲੁੱਟ ਨੂੰ ਅੰਜਾਮ ਦਿੱਤਾ ਸੀਗਾ, ਇਹਨਾਂ ਤੋਂ ਜਿਹੜੇ ਜਸ਼ਨਪ੍ਰੀਤ ਫੜਿਆ ਗਿਆ, ਜਿਹੜੇ ਬਾਕੀ ਤਿੰਨ ਹੈ ਉਹ ਵੀ ਜਲਦੀ ਅਰੈਸਟ ਹੋ ਜਾਣਗੇ। ਜਿਹੜੇ ਇਹਨਾਂ ਦੇ ਨਾਲ ਲੜਕੀ ਜਿਹੜੀ ਸੀਗੀ, ਉਹਦੇ ਤੋਂ ਵੀ ਦੋ ਲੱਖ ਦੀ ਬਰਾਮਦਗੀ ਹੋਈ ਹੈ। ਜਿਹੜੇ ਨਾਲ ਦੂਜਾ ਭੁਪਿੰਦਰ ਹੈ ਤੇ ਜਸ਼ਨਪ੍ਰੀਤ, ਇਹਨਾਂ ਤੋਂ ਟੋਟਲ ਤਿੰਨਾਂ ਜਾਣਿਆਂ ਤੋਂ ਚਾਰ ਲੱਖ ਦੀ ਬਰਾਮਦਗੀ ਅਤੇ ਇੱਕ ਸੌ ਬਵੰਜਾ ਗ੍ਰਾਮ ਦੇ ਕਰੀਬ ਸੋਨਾ ਜਿਹੜਾ ਬਰਾਮਦ ਹੋ ਗਿਆ। ਟੋਟਲ ਜਿਹੜਾ ਸੋਨਾ ਉੱਥੋਂ ਉਸ ਦਿਨ ਢਲਾਈ ਵਾਸਤੇ, ਜਿਹਦੇ ਵਿੱਚ ਸ਼ੁੱਧ ਤੇ ਜਿਹੜਾ ਮਿਕਸ ਵਾਲਾ ਹੁੰਦਾ ਹੈ, ਉਹ ਦੋ ਸੌ ਨੱਬੇ ਗ੍ਰਾਮ ਦੇ ਕਰੀਬ ਉੱਥੋਂ ਜਿਹੜਾ ਅਹ, ਚੋਰੀ ਉਹਨਾਂ ਨੇ ਕੀਤਾ ਸੀਗਾ। ਪੁਲਿਸ ਨੇ ਬੜਾ ਐਕਟਿਵਲੀ ਤੇ ਬੜਾ ਇੰਟੈਲੀਜੈਂਟਲੀ ਜਿਹੜਾ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰਵੇਲੈਂਸ ਦੇ ਤਹਿਤ ਸਾਡੀ ਪੂਰੀ ਜਿਹੜੀ ਪੁਲਿਸ ਟੀਮ ਨੇ ਮਿਹਨਤ ਕਰਦੇ ਹੋਏ ਤਾਂ ਬਹੁਤ ਤੇਜ਼ੀ ਨਾਲ, ਮੁਸਤੈਦੀ ਨਾਲ ਇਹਨਾਂ ਜਿਹੜੇ ਇਹਨਾਂ ਨੂੰ ਜਲਦੀ ਤਫਤੀਸ਼ ਦੇ ਵਿੱਚ ਅਰੈਸਟ ਕੀਤੇ ਗਏ, ਮੁਲਜ਼ਮ ਫੜੇ ਗਏ ਨੇ, ਇਸ ਕੇਸ ਨੂੰ ਹੱਲ ਕੀਤਾ ਹੈ। ਜਿਹੜੇ ਬਾਕੀ ਤਿੰਨ ਰਹਿ ਗਏ, ਉਹ ਵੀ ਬੜੀ ਜਲਦੀ ਪੁਲਿਸ ਦੁਆਰਾ ਗ੍ਰਿਫਤਾਰ ਕੀਤੇ ਜਾਣਗੇ।
ਔਰਤ ਦਾ ਕੀ ਰੋਲ ਸੀ ਸਰ ਇਹਦੇ ਵਿੱਚ, ਜਿਹੜੀ ਲੜਕੀ ਹੈ ਖਾਸ ਤੌਰ ਤੇ, ਕਹਿੰਦੇ ਮਾਸਟਰਮਾਈਂਡ ਹੋਈ?
ਅਹ ਨਹੀਂ, ਇਹਦੇ ਵਿੱਚ ਜਿਹੜਾ ਮਾਸਟਰਮਾਈਂਡ ਵਾਲਾ ਜਿਹੜਾ ਇੱਕ ਲੜਕਾ ਉਹਦੇ ਵਿੱਚ ਹੈਗਾ ਰਾਜਦੀਪ ਸਿੰਘ ਦਾ, ਜਿਹੜਾ ਹੁਣ ਤੱਕ ਤਫਤੀਸ਼ ਸਾਹਮਣੇ ਆ ਰਿਹਾ ਹੈਗਾ, ਲੇਕਿਨ ਇਹ ਤਫਤੀਸ਼ ਦੇ ਵਿੱਚ ਅੱਗੇ ਅੱਗੇ ਜਿਸ ਤਰੀਕੇ ਨਾਲ ਬਾਕੀ ਬੰਦੇ ਫੜੇ ਜਾਣਗੇ, ਉਸ ਹਿਸਾਬ ਨਾਲ ਸਾਹਮਣੇ ਆਏਗਾ। ਲੇਕਿਨ ਲੜਕੀ ਕੋਲੋਂ ਵੀ ਜਿਹੜਾ ਇਹਨਾਂ ਨੇ ਉੱਥੋਂ ਸੋਨਾ ਵੇਚਿਆ, ਜਿਹੜਾ ਕੀਤਾ, ਉਹਦਾ ਦੋ ਲੱਖ ਰੁਪਏ ਉਹਦੇ ਲੜਕੀ ਕੋਲੋਂ ਵੀ ਬਰਾਮਦ ਹੋਇਆ।
ਕੀ ਰੋਲ ਸੀ ਲੜਕੀ ਨੂੰ?
ਉਹਨਾਂ ਨਾਲ ਇਨਵੋਲਵ
ਇਹ ਇਹਨਾਂ ਦੇ ਨਾਲ ਹੀ ਹੈ, ਇਹ ਸਾਰੇ ਜਾਣੇ ਇਕੱਠੇ ਇਹੋ ਜਿਹਾ ਜਿਹੜੇ ਵਾਰਦਾਤਾਂ ਨੂੰ ਅੰਜਾਮ ਦੇਣ ਦਾ ਕੰਮ ਕਰਦੇ
ਪਹਿਲਾਂ ਕਿੰਨੀਆਂ ਵਾਰਦਾਤਾਂ ਕੀਤੀਆਂ ਕਿ ਪਹਿਲੀ ਸੀਗੀ?
ਨੇ। ਇਹ ਸਾਰੇ ਤਫਤੀਸ਼ ਦੇ ਵਿੱਚ ਦੇਖ ਰਹੇ ਹਾਂ, ਹੁਣ ਤੱਕ ਜਿਹੜੀ ਚੀਜ਼ ਸਾਹਮਣੇ ਆਈ ਹੈ, ਹੁਣ ਤੱਕ ਫਿਲਹਾਲ ਜਿਹੜੀ ਇਹਨੂੰ ਇਮੀਡੀਏਟਲੀ ਅਸੀਂ ਟਰੇਸ ਕਰਕੇ ਇਹ ਬੰਦੇ ਜਿਹੜੇ ਇਹਨਾਂ ਤੋਂ ਜਿਹੜੀ ਬਰਾਮਦਗੀ ਕੀਤੀ ਗਈ ਹੈ, ਅੱਗੇ ਫਰਦਰ ਇਹਨਾਂ ਦਾ ਉਹ ਵੀ ਚੱਲ ਸਕਦਾ। ਇਹ ਅੰਮ੍ਰਿਤਸਰ ਦੇ ਹੀ ਰਹਿਣ ਵਾਲੇ ਅਲੱਗ-ਅਲੱਗ।
ਸਰ, ਇਹਨੂੰ ਇਨਫੋਰਮੇਸ਼ਨ ਕਿਵੇਂ ਆਈ ਕਿ ਇਹ ਦੂਸਰੀ ਮੰਜ਼ਿਲ ਦੇ ਉੱਤੇ ਜਿਹੜਾ ਹੈਗਾ ਉਹ ਜਿਹੜਾ ਬੰਦੇ ਕੋਲ ਸੋਨਾ
ਹਾਂ, ਕਿ ਜਾਂ ਰੇਕੀ ਕਿੱਦਾਂ ਕੀਤੀ?
ਦੇਖੋ, ਇਹ ਚੀਜ਼ ਜਿਵੇਂ ਅਸੀਂ ਵੀ ਜਾਣਦੇ ਹਾਂ, ਅਲੱਗ-ਅਲੱਗ ਅੰਮ੍ਰਿਤਸਰ ਦੇ ਵਿੱਚ ਥਾਵਾਂ ਤੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਕਾਰੋਬਾਰ ਜਿਹੜਾ ਹੈ ਚੱਲ ਰਹੇ ਕਰਦੇ ਨੇ। ਇਹੋ ਜਿਹੇ ਵਿਅਕਤੀਆਂ ਨੂੰ ਜਿਹੜੀ ਵੀ ਸਾਡੀ ਤਫਤੀਸ਼ 'ਚ ਅਸੀਂ ਦੇਖ ਰਹੇ ਹਾਂ ਕਿ ਕਿਹੜੇ ਬੰਦੇ ਨੇ ਇਹਨਾਂ ਨੂੰ ਇਨਪੁਟ ਦਿੱਤੀ ਜਾਂ ਇਹ ਖੁਦ ਪਹਿਲਾਂ ਉੱਥੇ ਆਏ, ਉਹ ਸਾਰੀਆਂ ਚੀਜ਼ਾਂ ਹੀ ਤਫਤੀਸ਼ 'ਚ ਦੇਖੀਆਂ ਜਾ ਰਹੀਆਂ।
ਇਹ ਸੋਨੇ ਦਾ ਕੰਮ ਕਰਦੇ ਆ ਜੀ?
ਪਲੱਸ ਨਹੀਂ, ਇਹਨਾਂ ਦੇ ਵਿੱਚੋਂ ਅਜੇ ਤੱਕ ਜਿਹੜਾ ਤਫਤੀਸ਼ ਚੀਜ਼ ਨਹੀਂ ਸਾਹਮਣੇ ਆਈ, ਲੇਕਿਨ ਜਿਹੜਾ ਜਿਹੜਾ ਆਏਗਾ ਉਹ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ, ਕਿਉਂਕਿ ਅਜੇ ਤਿੰਨ ਵਿਅਕਤੀ ਹੋਰ ਰਹਿ ਗਏ ਨੇ, ਉਹ ਵੀ ਜਦੋਂ ਅਸੀਂ ਅਰੈਸਟ ਕਰ ਲਾਂਗੇ ਤੇ ਤਫਤੀਸ਼ ਦੇ ਵਿੱਚ ਹੋਰ ਕਾਫੀ ਚੀਜ਼ਾਂ ਸਾਹਮਣੇ ਆਉਣਗੀਆਂ, ਪਲੱਸ ਜਿਹੜੀਆਂ ਬਾਕੀ ਦੀ ਬਰਾਮਦਗੀ ਉਹ ਵੀ ਅਸੀਂ ਜਲਦੀ ਪੂਰੀ ਕਰਾਂਗੇ।
ਸਰ, ਇਹਨਾਂ ਦੀ ਏਜ ਕਿੰਨੀ ਹੋਈ?
ਨਹੀਂ, ਅਜੇ ਨਹੀਂ।
ਸਰ, ਇਹਨਾਂ ਦੀ ਏਜ ਕਿੰਨੀ ਹੈ ਤੇ ਕੰਮ ਦਾ ਕੀ ਕਰ
ਇਹ ਸਰ ਇਹ ਸਾਰੇ ਨੌਜਵਾਨ ਨੇ, ਹੁਣ ਹੁਣ ਤੱਕ ਜਿਹੜੇ ਤਿੰਨੋਂ ਫੜੇ ਵੀਹ ਬਾਈ ਸਾਲ ਪੱਚੀ ਸਾਲ ਤੱਕ ਦੇ ਏਜ।
ਨਸ਼ਾ ਨਸ਼ਾ ਕਰਦੇ ਕੋਈ ਉਹਦੇ ਕਰਕੇ ਕੀਤੀ ਲੁੱਟ?
ਨਹੀਂ, ਨਸ਼ੇ ਵਾਲੀ ਚੀਜ਼ ਅਜੇ ਤੱਕ ਸਾਹਮਣੇ ਕੋਈ ਨਹੀਂ।
ਸਰ, ਇਹ ਲੜਕੀ ਦਾ ਕੀ ਰੋਲ ਸੀ ਮੇਨ? ਕਿਉਂਕਿ ਮੇਨ ਦੱਸਿਆ ਉਹਦੇ ਕੋਲ ਪੈਸੇ ਜਮ੍ਹਾਂ ਕਰਾਉਂਦੇ ਸੀ ਤੇ ਉੱਤੇ ਸ਼ੱਕ ਨਾ ਹੋਵੇ, ਇਸ ਤਰ੍ਹਾਂ ਕਰਦੇ।
ਦੇਖੋ, ਤੁਹਾਨੂੰ ਦੱਸਿਆ ਵੀ ਇਹਦੇ ਕੋਲ ਦੋ ਲੱਖ ਰੁਪਏ ਦੀ ਬਰਾਮਦਗੀ ਹੁਣ ਤੱਕ ਹੋਈ ਹੈ ਲੜਕੀ ਕੋਲੋਂ। ਤਫਤੀਸ਼ 'ਚ ਇਹਨੇ ਹੋਰ ਕੀ ਕੀ ਰੋਲ ਨਿਭਾਇਆ ਉਹ ਸਾਰਾ ਸਾਹਮਣੇ ਆਏਗਾ, ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ, ਕਿਉਂਕਿ ਤਿੰਨ ਵਿਅਕਤੀ ਮੈਂ ਦੱਸਿਆ, ਤਿੰਨ ਫੜੇ ਗਏ ਨੇ, ਤਿੰਨ ਹੋਰ ਬਾਕੀ ਰਹਿ ਗਏ ਉਹਨਾਂ ਨੂੰ।
ਟੋਟਲ ਰਿਕਵਰੀ ਜਿਹੜੀ ਹੈਗੀ ਸੀ, ਲੁੱਟ ਕਿੰਨੀ ਹੋਈ ਤੇ ਰਿਕਵਰੀ ਕਿੰਨੀ ਹੋਈ?
ਦੋ ਸੌ ਨੱਬੇ ਗ੍ਰਾਮ ਦੇ ਕਰੀਬ ਇਹਦਾ ਸੀਗਾ, ਲੇਕਿਨ ਉਹਦੇ ਵਿੱਚ ਮਿਕਸ ਜਿਹੜਾ ਹੁੰਦਾ, ਜਿਹਨੂੰ ਸ਼ੁੱਧ ਇੱਕ ਸੋਨਾ ਕਹਿੰਦੇ ਆ, ਇੱਕ ਮਿਕਸ ਹੈਗਾ, ਤੇ ਇਹਦੇ ਵਿੱਚੋਂ ਜਿਹੜਾ ਉਹ ਮਿਕਸ ਸੋਨਾ ਸੀਗਾ, ਜਿਹਦੇ ਵਿੱਚੋਂ ਹੁਣ ਤੱਕ ਇੱਕ ਸੌ ਬਵੰਜਾ ਗ੍ਰਾਮ ਤੇ ਚਾਰ ਲੱਖ ਰੁਪਈਆ ਜਿਹੜਾ ਇਹ ਦੋ ਬਰਾਮਦਗੀ ਉਹਨਾਂ ਤੋਂ ਹੋਈ ਹੈ।
ਸਰ, ਇਹ ਜਿਹੜਾ ਗੋਲਡ ਗੈਂਗ ਲੁੱਟਣ ਵਾਲਾ ਗਿਰੋਹ ਹੈਗਾ ਸੀ, ਇਹਨਾਂ ਨੇ ਗਿਰੋਹ ਨੈਟਵਰਕ ਆਪਣਾ ਪਹਿਲਾਂ ਤੋਂ ਬਣਾ ਕੇ ਰੱਖਿਆ ਸੀ ਕਿ ਇਹਨਾਂ ਨੇ ਕੇਵਲ ਗੋਲਡ ਵਾਲੇ ਨੂੰ ਨਿਸ਼ਾਨਾ ਬਣਾਉਣਾ ਸੀ? ਤੇ ਦੂਜੀ ਗੱਲ ਹੈ, ਪੁਲਿਸ ਸੀਸੀਟੀਵੀ ਨਾਲ ਪਹੁੰਚੀ ਹੈ ਜਾਂ ਇਹਨਾਂ ਦੇ ਫੋਨ ਕਾਲ, ਕਿੱਦਾਂ ਪੁਲਿਸ ਪਹੁੰਚੀ?
ਦੇਖੋ
ਟ੍ਰੇਸ ਕਿੱਦਾਂ ਕੀਤਾ?
ਦੇਖੋ ਇਹ ਸਾਡਾ ਤਫਤੀਸ਼ ਦਾ ਪਾਰਟ ਹੈ।
ਨਹੀਂ ਨਹੀਂ, ਉਹ ਤੇ ਹੈ ਤੁਹਾਡਾ ਉਹ ਹੈ।
ਇਹ ਤੇ ਇਹ ਤੇ ਮੈਂ We have ਸਾਡਾ ਆਪਣਾ ਇੱਕ ਜਿਹੜਾ ਨੈਟਵਰਕ ਸਰਕਲ ਰਹਿੰਦਾ ਹੈ। ਪੁਲਿਸ ਦੀ ਇਹ ਮਿਹਨਤ ਹੈ, ਇਹ ਪੁਲਿਸ ਦੀ ਅਲੱਗ-ਅਲੱਗ ਤਰੀਕਿਆਂ ਨਾਲ ਜਿਹੜੀ ਕੀਤੀ ਜਾਣ ਵਾਲੀ ਮਿਹਨਤ ਆ, ਸਾਡੇ ਜਿਹੜੇ ਗਰਾਊਂਡ ਲੈਵਲ ਤੋਂ ਲੈ ਕੇ ਸਾਡੇ ਆਫੀਸਰ ਤੱਕ ਜਿਹੜੇ ਸਾਰੇ ਆਫੀਸਰਸ ਨੇ, ਉਹਦੇ ਵਿੱਚ ਸਾਡੇ ਕਾਂਸਟੇਬਲ, ਸਾਡੇ ਹੈਡ ਕਾਂਸਟੇਬਲ, ਏਐਸਆਈ, ਆਈਓ ਜਿਹੜੇ ਲੱਗੇ ਨੇ, ਸਾਡੇ ਉਹਨਾਂ ਦੇ ਡੀਐਸਪੀ, ਸੁਪਰਵਾਈਜ਼ਰ ਆਫਸਰ, ਏਡੀਸੀਪੀ, ਸਾਰਿਆਂ ਦੀ ਮਿਹਨਤ ਹੁੰਦੀ ਹੈ ਇੱਕ ਦੂਜੇ ਦੇ ਨਾਲ ਟੀਮ ਵਰਕ ਦੇ ਵਿੱਚ। ਉਹ ਦਿਨ ਰਾਤ ਮਿਹਨਤ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਗਿਆ।
ਸਰ, ਇਹਦੀ ਇੱਕ ਥੋੜੀ ਜਿਹੀ ਮਿਹਨਤ ਉਦੋਂ ਜੇ ਇਹਦੀ ਵਾਰਦਾਤ ਹੋਈ ਨਾ ਸਕੇ ਤੇ ਇਹਦੇ ਉੱਤੇ ਵੀ ਥੋੜਾ ਜਿਹਾ ਨਹੀਂ ਹੋ ਸਕਦਾ ਜਿਵੇਂ?
ਉਹਦੇ ਵਾਸਤੇ ਤੁਸੀਂ ਰੋਜ਼ ਰੋਜ਼ ਦੇਖਦੇ ਹੀ ਹੋ ਸਾਡੇ ਨਾਲ ਬਾਹਰ ਇਲਾਕੇ 'ਚ ਜਦੋਂ ਮਿਲਦੇ ਹੋ ਤੁਸੀਂ ਪੁਲਿਸ ਆਫੀਸਰਸ ਨੂੰ ਵੀ, ਵੀ ਜਿਹੜਾ ਇੰਨੇ ਨਾਕੇ, ਇੰਨੀਆਂ ਪੈਟਰੋਲਿੰਗ, ਚੈਕਿੰਗ ਜਿਹੜੀਆਂ ਚੱਲਦੀਆਂ ਰਹਿੰਦੀਆਂ ਅੰਮ੍ਰਿਤਸਰ ਪੁਲਿਸ ਦੁਆਰਾ, ਤੇ ਜਿਹੜਾ ਵੀ ਕੋਈ ਵੈਸੇ ਤੇ ਕੋਈ ਇਹੋ ਜਿਹਾ ਵਾਰਦਾਤ ਹੋਣ ਨਹੀਂ ਦਿੱਤੀ ਜਾਂਦੀ, ਪਰ ਜਿਹੜੀ ਜਿਹੜੀ ਹੋ ਰਹੀ ਹੈ ਹੰਡਰਡ ਪਰਸੈਂਟ ਦੇ ਵਿੱਚ ਹੁਣ ਤੱਕ ਸਾਰੀਆਂ ਹੀ ਟਰੇਸ ਕੀਤੀਆਂ ਗਈਆਂ, ਸਾਰਿਆਂ ਨੂੰ ਹੀ ਅਸੀਂ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਭੇਜਿਆ।
ਸਾਰਿਆਂ ਟਫ ਸੀ ਸਰ ਇਹਨੂੰ, ਕਿਉਂਕਿ ਤੁਸੀਂ ਜਿਸ ਤਰ੍ਹਾਂ ਸਰ ਬਲਾਈਂਡ ਕੇਸ ਤੋਂ ਕਾਫੀ ਚਰਚਾ 'ਚ ਵੀ ਰਿਹਾ ਜੀ।
ਤਾਂ ਬਿਲਕੁਲ ਜੀ, ਜਿਹੜਾ ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬੜੀ ਇੱਕ ਮਿਹਨਤ ਕੀਤੀ ਹੈ, ਬਹੁਤ ਮਿਹਨਤ ਕਰਨੀ ਪਈ ਸਾਡੀ ਟੀਮ ਨੂੰ। ਐਸਐਚਓ, ਜੀਐਸਪੀ ਸਾਹਿਬਾਨ ਪੂਰੇ ਦਿਨ ਰਾਤ ਇੱਥੇ ਮਿਹਨਤ ਤੇ ਲੱਗੇ, ਇੱਥੇ ਕੰਮ 'ਚ ਲੱਗੇ ਰਹੇ ਨੇ। ਆਲਦੋ ਇੱਥੇ ਛੱਬੀ ਜਨਵਰੀ ਦਾ ਵੀ ਇਸ ਟਾਈਮ ਸਾਰਾ ਉਹ ਵੀ ਇੱਕ ਡਿਊਟੀਆਂ ਚੱਲ ਰਹੀਆਂ ਸੀ, ਲੇਕਿਨ ਇਹ ਮੈਂ ਇਹਨਾਂ ਨੂੰ ਵਧਾਈ ਦੇ ਪਾਤਰ ਨੇ ਕਿ ਇਹਨਾਂ ਸਾਰਿਆਂ ਨੇ ਸਾਡੇ ਮਾਨਯੋਗ ਸੀ ਸੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ, ਉਹਨਾਂ ਦੀ ਸੁਪਰਵਿਜ਼ਨ ਹੇਠ ਇਹਨਾਂ ਨੇ ਇਸ ਚੀਜ਼ ਨੂੰ ਅਹ, ਸਿਰੰਜਾਮ ਦਿੱਤਾ ਹੈ। ਦੋਸ਼ੀ ਫੜੇ ਗਏ ਨੇ ਤੇ ਉਹਨਾਂ ਤੋਂ ਰਿਕਵਰੀ, ਭਾਰੀ ਰਿਕਵਰੀ ਵੀ ਕਰ ਲਈ ਹੈ।
ਇਹ ਘਰੇ ਘਰੇ ਸੁੱਤੇ ਸੀਗੇ ਜਾਂ ਜਾਣ ਦੀ ਤਿਆਰੀ ਕਰ ਰਹੇ, ਕਿਉਂਕਿ ਲੁੱਟ ਲੱਟ ਕਰਕੇ ਬੰਦੇ ਬਾਹਰ
ਇਹ ਤੇ ਸਾਡੇ ਤਫਤੀਸ਼ ਦਾ ਹੈ ਜੀ, ਜਿੱਥੋਂ ਜਿੱਥੋਂ ਸਾਡੇ ਫੜੇ ਗਏ, ਅਰੈਸਟ ਕੀਤੇ, ਤੁਹਾਡੇ ਨਾਲ ਸਾਰਾ ਸ਼ੇਅਰ।
ਘਰੋਂ ਘਰੋਂ
ਸਰ, ਇਹ Amritsar ਦੀ ਸਭ ਤੋਂ ਵੱਡੀ ਮੰਡੀ ਆ ਸੋਨੇ ਦੀ, ਜਿੱਥੋਂ ਸੋਨਾ ਕਰੋੜਾਂ ਰੁਪਏ ਦਾ ਸੋਨੇ ਦਾ ਲੈਣ ਦੇਣ ਚੱਲਦਾ।
Thank you.
ਇੱਥੇ ਕੋਈ ਵੀ ਪੁਲਿਸ ਸੁਰੱਖਿਆ ਏਡੀ ਜ਼ਿਆਦਾ ਨਹੀਂ ਹੈਗੀ, ਕਿ ਇਹ ਨਹੀਂ ਹੋਣੀ ਚਾਹੀਦੀ ਉੱਥੇ?
ਨਹੀਂ ਨਹੀਂ ਹੈ ਜੀ, ਬਿਲਕੁਲ ਹੈਗੇ ਨੇ।
ਹੋਣਾ ਚਾਹੀਦਾ ਉੱਥੇ।
ਸਾਡੀ ਪੀਸੀਆਰ ਵੀ ਲੱਗੀਆਂ ਨੇ, ਸਾਡੀ ਦੂਜੀ ਪੈਟਰੋਲਿੰਗ ਪਾਰਟੀ ਜਿਹੜੀ ਫੁੱਟ ਪੈਟਰੋਲਿੰਗ, ਉਹ ਵੀ ਉਹਨੂੰ ਕਵਰ ਕਰਦੇ ਨੇ। ਸਾਡੇ ਐਸਐਚਓਜ਼ ਵੀ ਉਸ ਏਰੀਆ 'ਚ ਚੱਕਰ ਮਾਰਦੇ ਨੇ ਪ੍ਰੋਪਰ।
ਸਰ, ਕੀ ਇਹਦੇ ਵਿੱਚ ਹੋਰ ਹੋਰ ਸਾਨੂੰ ਲੋੜ ਨਹੀਂ ਹੈਗੀ ਕਿ ਇਸ ਮੰਡੀ ਨੂੰ ਕਵਰ ਕਰਨ ਵਾਸਤੇ ਕੋਈ ਹੋਰ ਪੀਸੀਆਰ
ਇਹ
ਕਮਾਂਡੋ ਲੱਗੇ ਹੁੰਦੇ
ਜ਼ਿਆਦਾ ਲਾਈ?
ਦੇਖੋ ਦੇਖੋ ਮੈਂ ਇੱਕ ਚੀਜ਼ ਦਾ, ਪੂਰੇ ਅੰਮ੍ਰਿਤਸਰ ਦੀ ਪੋਪੂਲੇਸ਼ਨ ਦੇ ਮੁਤਾਬਕ
ਸਰ, ਪਹਿਲਾਂ ਕਮਾਂਡੋ ਲੱਗੇ ਹੁੰਦੇ ਸੀਗੇ ਪਹਿਲਾਂ।
ਜੀ ਜੀ
ਜੇ ਅਸੀਂ ਪੁਲਿਸ ਫੋਰਸ ਦਾ ਦੇਖੀਏ, ਹਰ ਜਗ੍ਹਾ, ਹਰ ਗਲੀ ਮੁਹੱਲੇ ਦੇ ਵਿੱਚ ਜਿਹੜੀ ਸਾਡੀ ਪੁਲਿਸ ਦੀ ਫਿਰ ਵੀ ਪ੍ਰੈਜ਼ੈਂਸ ਰਹਿੰਦੀ ਹੈ, ਜਾਂਦੇ ਨੇ। ਹੁਣ ਰੂਟੀਨ 'ਚ ਜਦੋਂ ਕਿਤੇ ਪੈਟਰੋਲਿੰਗ ਕਰ ਰਹੇ ਆ, ਕਿਤੇ ਨਾਕਾ ਨਾਕਾ ਲਗਾਇਆ ਜਾ ਰਿਹਾ ਪੁਲਿਸ ਪਾਰਟੀ ਦੁਆਰਾ, ਆਫੀਸਰਸ ਚੈਕਿੰਗ ਕਰਦੇ ਨੇ, ਉਹ ਇਸੇ ਚੀਜ਼ ਨੂੰ ਹੀ ਜਿਹੜੀਆਂ ਪਤਾ ਨਹੀਂ ਕਿੰਨੀਆਂ ਵਾਰਦਾਤਾਂ ਪ੍ਰੀਵੈਂਟ ਇਸੇ ਕਰਕੇ ਹੁੰਦੀਆਂ ਨੇ, ਇਸੇ ਕਰਕੇ ਬਚ ਜਾਂਦੀਆਂ ਨੇ, ਕਿਉਂਕਿ ਪੁਲਿਸ ਪੂਰੀ ਮੁਸਤੈਦ ਹੁੰਦੀ ਹੈ। Thank you.
Sir, ਉੱਥੇ ਕਮਾਂਡੋ ਲਗਾਏ ਗਏ ਸੀ ਪਹਿਲਾਂ, ਕੁਝ ਚਿਰ ਪਹਿਲਾਂ, ਪਰ ਹੁਣ ਹਟਾ ਦਿੱਤੇ ਗਏ ਨੇ।
ਕਿੱਥੇ?
ਨਹੀਂ ਜੀ, ਲੱਗਦੇ ਨਹੀਂ ਜੀ, ਉਹ ਵਿੱਚੋਂ ਰੋਟੇਸ਼ਨ ਦੇ ਵਿੱਚ ਆਉਂਦੀ ਚੀਜ਼। Thank you.
Yes, sir.